ਬੇਹੱਦ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਿੱਖ ਜੇਕਰ ਕੋਈ ਪੰਜਾਬੀ ਕਿਰਤ ਕਰਨੀ ਸ਼ੁਰੂ ਕਰਦਾ ਹੈ।
ਕਹਿਣਾ ਚਾਹੂੰਗਾ ਜੀ ਵੀ ਆਪਣਾ ਹੱਥੀਂ ਕਿਰਤ ਕਰੋ, ਗੁਰੂ ਮਹਾਰਾਜ ਜਿੰਨਾ ਤੁਸੀਂ ਆਪਣਾ ਮਿਹਨਤ ਕਰਦੇ ਰਹੋਗੇ, ਗੁਰੂ ਮਹਾਰਾਜ ਭਾਗ ਲਾਉਂਦੇ ਨੇ ਜੀ ਤੇ ਮਹਾਰਾਜ ਰੰਗ ਜ਼ਰੂਰ ਬੰਨ੍ਹਦੇ ਨੇ। ਹੁਣ ਤੁਹਾਡੇ ਸਾਹਮਣੇ ਹੀ ਹੈ ਗੁਰੂ ਸਾਹਿਬ। ਮੈਂ ਪਿਛਲੇ 1 ਸਾਲ ਤੋਂ ਕੰਮ ਕਰਨਾ ਸ਼ੁਰੂ ਕਰਿਆ ਸੀਗਾ ਤੇ ਬਹੁਤ ਕਿਰਪਾ ਹੈ ਗੁਰੂ ਸਾਹਿਬ।
ਚੀਜ਼ ਚੰਗੀ ਹੈ, ਖੁਦ ਆਪੇ ਬਣਾ ਰਹੇ, ਆਪੇ ਬਣਾ ਕੇ ਆਪੇ ਕਰ ਰਹੇ ਇਸਤੇਮਾਲ, ਬਾਕੀ ਉਹਦੀ ਕਿਰਪਾ ਵਾਹਿਗੁਰੂ।
ਐਕਚੁਅਲ 'ਚ ਦੋ ਜਗ੍ਹਾ ਪਹਿਲਾਂ ਹੀ ਕਾਰਟ ਮੈਂ ਲਾਈ ਸੀਗੀ, ਉੱਥੇ ਵੀ MC ਵਾਲੇ ਜਿਵੇਂ ਤੰਗ ਵਗੈਰਾ ਕਰਦੇ ਨੇ। ਹੁਣ ਉਰੇ ਜਿੱਥੇ ਹੁਣ ਮੈਂ ਪੰਜ ਫੇਸ ਲਾ ਰਿਹਾ ਆ, ਇੱਥੇ ਵੀ ਬਹੁਤ ਦਿੱਕਤ ਆਉਂਦੀ ਹੈ, ਡੇਲੀ ਮਤਲਬ ਕਿ ਕੰਪਲੇਂਟ ਹੋ ਜਾਂਦੀ ਹੈ। ਹੁਣ ਜਿਵੇਂ ਸਿੱਖ, ਮੈਂ ਇਹੀ ਚਾਹੁੰਦਾ ਵੀ ਜਿਵੇਂ ਕੋਈ ਸਿੱਖ ਬੰਦਾ ਕੰਮ ਕਰਦਾ ਆ ਤਾਂ ਹਰ ਇੱਕ ਨੂੰ ਸਾਥ ਦੇਣਾ ਚਾਹੀਦਾ ਤੇ ਨਾਲ ਹੋ ਕੇ ਕੰਮ ਕਰਵਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Living India News ਤੇ ਮੈਂ ਹਾਂ ਤੁਹਾਡੇ ਨਾਲ ਅਮਨਪ੍ਰੀਤ ਕੌਰ। ਗੁਰੂ ਨਾਨਕ ਦੀ ਸਿੱਖੀ ਤੇ ਸਿੱਖੀ ਦਾ ਸਿਧਾਂਤ ਕਿਰਤ ਕਰਨ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਬੇਹੱਦ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਿੱਖ ਜੇਕਰ ਕੋਈ ਪੰਜਾਬੀ ਕਿਰਤ ਕਰਨੀ ਸ਼ੁਰੂ ਕਰਦਾ ਹੈ। ਜੀ ਹਾਂ, ਇਸੇ ਤਹਿਤ ਹੀ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਪੰਜਾਬੀਆਂ ਦੀ ਹੌਸਲਾ ਅਫਜ਼ਾਈ ਲਈ ਤੁਹਾਡੇ ਸਾਹਮਣੇ ਇਹ ਵੀਡੀਓਜ਼ ਜ਼ਰੂਰ ਲੈ ਕੇ ਆਈਏ ਜਿਨ੍ਹਾਂ ਦੇ ਵਿੱਚ ਕਿਰਤ ਕਰਦੇ ਨੇ ਪੰਜਾਬੀ, ਤੇ ਇਹ ਦੱਸਣ ਵਾਸਤੇ ਕਿ ਪੰਜਾਬ 'ਚ ਹਾਲੇ ਕਿਰਤ ਖਤਮ ਨਹੀਂ ਹੋਈ ਹੈ। ਹਾਲਾਂਕਿ ਪੰਜਾਬੀ ਬਹੁਤ ਜ਼ਿਆਦਾ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਕਿਰਤ ਨੂੰ ਕਾਫੀ ਫੈਲਾਇਆ, ਪਰ ਪੰਜਾਬ ਦੇ ਵਿੱਚ ਕਿਰਤ ਕਰਨ ਨੂੰ ਲੈ ਕੇ ਕਿਤੇ ਨਾ ਕਿਤੇ ਸ਼ਰਮਿੰਦਗੀ ਹਾਲੇ ਮਹਿਸੂਸ ਕਰਦੇ ਨੇ। ਇਸ ਕਰਕੇ ਪੰਜਾਬ ਦੇ ਵਿੱਚ ਹੱਥੀਂ ਕਿਰਤ ਕਰਨਾ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਪਰ ਇਸ ਵੇਲੇ ਅਸੀਂ ਖੜੇ ਆ ਐਡਵਾਂਸਡ ਸਿਟੀ ਮੋਹਾਲੀ ਦੇ ਵਿੱਚ, ਜਿੱਥੇ ਇੱਕ ਗੁਰਸਿੱਖ ਬਾਬਾ ਜੀ ਆ ਜੋ ਉਹ ਆਪਣੀ ਹੱਥੀਂ ਕਿਰਤ ਕਰ ਰਹੇ ਨੇ ਤੇ ਆਪਣਾ ਘਰ ਦਾ ਰੋਜ਼ੀ ਰੋਟੀ ਦਾ ਗੁਜ਼ਾਰਾ ਕਰ ਰਹੇ ਨੇ, ਤੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਫਤਿਹ ਸਾਂਝੀ ਕਰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਹੱਥੀਂ ਕਿਰਤ ਕਰ ਰਹੇ ਹੋ, ਤੁਹਾਡਾ ਸ਼ੁਰੂਆਤ ਕਿੱਥੋਂ ਹੋਈ ਹੈ? ਜੇ ਆਪਾਂ ਗੱਲ ਕਰੀਏ, ਤੁਹਾਡਾ ਸਿੱਖੀ ਸਰੂਪ ਹੈ ਜੋ ਦੇਖ ਕੇ ਬੰਦਾ ਪਹਿਲੀ ਗੱਲ ਤਾਂ ਇਹ ਸੋਚਦਾ ਕਿ ਗੁਰੂ ਨਾਨਕ ਦਾ ਸਿੱਖ ਹੈ, ਹੱਥੀਂ ਕਿਰਤ ਕਰ ਰਿਹਾ ਹੈ, ਤੇ ਤੁਹਾਡੀ ਸ਼ੁਰੂਆਤ ਕਿੱਥੋਂ ਹੋਈ ਸੀਗੀ?
ਸ਼ੁਰੂਆਤ ਜੀ ਪਹਿਲਾਂ ਤਾਂ ਮੈਂ ਖੈਰ ਨੌਕਰੀ ਕਰਦਾ ਸੀਗਾ ਜੀ, ਤੇ ਉਸ ਤੋਂ ਬਾਅਦ ਫਿਰ ਨੌਕਰੀ ਦੇ ਵਿੱਚ ਕੁਛ ਇੰਨੀ ਸੈਲਰੀ ਦੇ ਵਿੱਚ ਨਹੀਂ ਗੁਜ਼ਾਰਾ ਹੁੰਦਾ ਜੀ। ਫਿਰ ਮੈਂ ਆਪਣਾ ਕੰਮ ਕਰਨ ਦੀ ਸੋਚਿਆ, ਫਿਰ ਇੱਕ ਮੁੰਡਾ ਮੈਨੂੰ ਮਿਲਿਆ ਸੀਗਾ, ਉਹਦੇ ਨਾਲ ਰਲ ਕੇ ਮੈਂ ਕੰਮ ਸ਼ੁਰੂ ਕੀਤਾ ਸੀਗਾ। ਬਸ ਹੁਣ ਉਸ ਟਾਈਮ ਤੋਂ ਫਿਰ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਮ ਠੀਕ ਚੱਲਦਾ ਪਿਆ ਜੀ।
ਬਿਲਕੁਲ, ਜੇਕਰ ਗੱਲ ਕਰੀ ਜਾਵੇ ਇੱਕ ਗੁਰਸਿੱਖ ਦੇ ਨਾਤੇ ਜਿਹੜਾ ਤੁਸੀਂ ਖਾਣ ਪੀਣ ਦਾ ਕੰਮ ਕਰ ਰਹੇ ਹੋ, ਇਹਦੇ ਵਿੱਚ ਕਿਤੇ ਨਾ ਕਿਤੇ ਖਾਸੀਅਤ ਇਹ ਰਹਿੰਦੀ ਹੈ, ਕਿਉਂਕਿ ਜਦੋਂ ਕੋਈ ਗੁਰਸਿੱਖ ਬੰਦਾ ਖਾਣ ਪੀਣ ਦਾ ਕੰਮ ਕਰਦਾ ਤਾਂ ਸਭ ਤੋਂ ਪਹਿਲੀ ਗੱਲ ਜਿਹੜੀ ਹੁੰਦੀ ਆ ਸੁੱਚਮ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜੇਕਰ ਮੈਂ ਆਪਣੀ ਖੁਦ ਦੀ ਵੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ ਹੈ ਉਹ ਇਹ ਆਉਂਦੀ ਹੈ ਕਿ ਅਸੀਂ ਨਸ਼ੇ ਪੱਤੇ ਦੇ ਹੱਥੋਂ ਦਾ ਨਹੀਂ ਖਾ ਸਕਦੇ। ਸੋ ਮੈਨੂੰ ਵੀ ਬੜੀ ਖੁਸ਼ੀ ਹੋਈ ਹੈ ਜਦੋਂ ਮੈਂ ਦੇਖਿਆ ਕਿ ਫਾਸਟ ਫੂਡ ਕੋਈ ਸਿੱਖ ਬੰਦਾ, ਕੋਈ ਗੁਰਸਿੱਖ ਪੰਜਾਬੀ ਬੰਦਾ ਬਣਾ ਰਿਹਾ, ਤੇ ਤੁਹਾਨੂੰ ਗਾਹਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਦਾ ਹੈ?
ਬਹੁਤ ਕਿਰਪਾ ਗੁਰੂ ਸਾਹਿਬ ਦੀ ਜੀ, ਕਸਟਮਰ ਬਹੁਤ ਰਿਸਪੌਂਸ ਵਧੀਆ ਦੇ ਰਹੇ ਨੇ ਜੀ। ਬਾਕੀ ਸਭ ਨਾਲੋਂ ਵੱਡੀ ਗੱਲ ਇਹ ਹੈ, ਗੁਰੂ ਮਹਾਰਾਜ ਨੇ ਕਿਰਤ ਜਿਵੇਂ ਬਖਸ਼ੀ ਹੈ ਜੀ, ਅਸੀਂ ਹੱਥੀਂ ਕਿਰਤ ਕਰਦੇ ਹਾਂ ਤਾਂ ਗੁਰੂ ਮਹਾਰਾਜ ਆਪੇ ਭਾਗ ਲਾਉਂਦੇ ਆ ਜੀ। ਹੁਣ ਗੁਰੂ ਨਾਨਕ ਸਾਹਿਬ ਦਾ ਫਲਸਫਾ ਜਿਵੇਂ ਗੁਰੂ ਸਾਹਿਬ ਨੇ ਹੀ ਸਾਨੂੰ ਕਿਹਾ ਵੀ ਆਪਣੀ ਹੱਥੀਂ ਕਿਰਤ ਕਰੋ, ਉਹ ਕਿਰਤ ਕਰ ਰਹੇ ਆ, ਮਹਾਰਾਜ ਆਪੇ ਭਾਗ ਲਾ ਰਹੇ ਆ ਜੀ। ਹਾਂਜੀ,
ਸੋ ਇਹਨਾਂ ਦਾ ਕਹਿਣਾ ਹੈ ਕਿ ਗਾਹਕਾਂ ਦਾ ਰਿਸਪੌਂਸ ਵੀ ਵਧੀਆ ਹੈ ਤੇ ਅਸੀਂ ਦੇਖ ਰਹੇ ਸੀ ਜਦੋਂ ਅਸੀਂ ਇੱਥੇ ਆਏ ਸੀ ਤਾਂ ਉਦੋਂ ਹੀ ਗਾਹਕਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਸੀ, ਗਾਹਕ ਆਉਣੇ ਸ਼ੁਰੂ ਹੋ ਗਏ ਸੀ। ਇੱਥੇ ਇੱਕ ਬਜ਼ੁਰਗ ਬਾਪੂ ਜੀ ਵੀ ਇਹਨਾਂ ਦੇ ਨਾਲ ਹੱਥ ਵਟਾ ਰਹੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦਾ ਲੱਗ ਰਿਹਾ ਕਿ ਅੰਕਲ ਇੱਥੇ ਆਪਣਾ ਕੰਮ ਕਰ ਰਹੇ ਨੇ, ਹੱਥੀਂ ਕਿਰਤ ਕਰ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹ ਜੀ ਵੀ ਚੀਜ਼ ਚੰਗੀ ਹੈ, ਖੁਦ ਆਪੇ ਬਣਾ ਰਹੇ ਹੈ, ਆਪੇ ਬਣਾ ਕੇ ਆਪੇ ਕਰ ਰਹੇ ਹੈ ਇਸਤੇਮਾਲ। ਬਾਕੀ ਉਹਦੀ ਕਿਰਪਾ ਵਾਹਿਗੁਰੂ ਦੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਗਾਹਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਬੜੇ ਉਤਸੁਕਤਾ ਦੇ ਨਾਲ ਇਹ ਗਾਹਕ ਇਹਨਾਂ ਦੀ ਉਡੀਕ ਕਰ ਰਹੇ ਸੀ। ਜੇ ਅਸੀਂ ਗੱਲ ਕਰੀਏ ਤਾਂ ਇਹਨਾਂ ਦੇ ਸਟੋਲ ਲੱਗਣ ਦੇ ਨਾਲ ਹੀ ਇਹ ਗਾਹਕ ਇੱਥੇ ਪਹੁੰਚ ਗਏ ਸੀ। ਜੇ ਆਪਾਂ ਗੱਲ ਕਰਾਂਗੇ, ਕਿੱਦਾਂ ਦਾ ਲੱਗਦਾ ਹੈ ਕਿ ਇੱਥੇ ਤੁਸੀਂ ਦੇਖ ਰਹੇ ਹੋ ਕਿ ਇੱਕ ਪੰਜਾਬੀ ਗੁਰਸਿੱਖ ਬੰਦੇ ਦੇ ਹੱਥ ਦਾ ਖਾਣਾ ਖਾ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਪੰਜਾਬੀ ਬੰਦੇ ਉਹ ਤਾਂ ਹਰ ਕੋਈ ਬੰਦਾ ਖੁਸ਼ ਹੋ ਕੇ ਖਾਣਾ ਚਾਹੁੰਦਾ ਜੀ। ਤੁਹਾਨੂੰ ਪਤਾ ਹੀ ਹੈ ਵੀ ਵਿੱਚ ਕਿੰਨਾ ਗੰਦ ਵੀ ਘੋਲ ਰਹੇ ਆ। ਇਸ ਕਰਕੇ ਪੰਜਾਬੀ ਕੋਈ ਹਰ ਕਿਸੇ ਨੂੰ ਪੰਜਾਬੀ ਕੋਈ ਖਾਣਾ ਚਾਹੀਏ।
ਤੁਸੀਂ ਇਹਨਾਂ ਦੀ ਇੰਤਜ਼ਾਰ ਕਰ ਰਹੇ ਸੀ, ਪਹਿਲਾਂ ਕਦੇ ਟੇਸਟ ਕੀਤਾ ਤੁਸੀਂ?
ਹਾਂਜੀ, ਦੋ ਵਾਰੀ ਪਹਿਲਾਂ ਵੀ ਲੈ ਚੁੱਕਿਆ ਮੈਂ, ਸਹੀ ਬਣਾਉਂਦੇ ਆ।
ਅੱਛਾ, ਕਿੱਦਾਂ ਦਾ ਲੱਗਦਾ ਫਿਰ ਟੇਸਟ ਤੁਹਾਨੂੰ?
ਕੁਆਲਿਟੀ ਵਧੀਆ ਜੀ।
ਵਧੀਆ। ਤੇ ਘਰੇ ਲੈ ਕੇ ਜਾਂਦੇ ਹੋ ਤੁਸੀਂ ਆਪਣੇ ਬੱਚਿਆਂ ਵਾਸਤੇ?
ਹਾਂਜੀ। ਇਹ ਹੁਣ ਘਰ ਅਸੀਂ ਲੈਣ ਆਇਆ ਜੀ। ਹਾਂਜੀ, ਇਹ ਖਰੜ ਤੋਂ ਆਇਆ ਮੈਂ।
ਅੱਛਾ, ਸੋ ਇੱਥੇ ਤੁਸੀਂ ਗਾਹਕਾਂ ਦਾ ਰਿਸਪੌਂਸ ਵੀ ਸੁਣ ਲਿਆ ਕਿ ਇੱਥੇ ਜਿਹੜੇ ਗਾਹਕ ਆਏ ਹੋਏ ਨੇ, ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਖਾਣਾ ਟੇਸਟੀ ਵੀ ਹੁੰਦਾ ਹੈ ਤੇ ਨਾਲ ਹੀ ਪੰਜਾਬੀ ਬੰਦੇ ਦੇ ਹੱਥ ਦਾ ਖਾਣਾ, ਕਿਉਂਕਿ ਸੁੱਚਮਤਾ ਜੋ ਪੰਜਾਬ ਦੇ ਅੰਦਰ, ਪੰਜਾਬੀ ਦੇ ਅੰਦਰ ਜਾਂ ਫਿਰ ਕਹਿ ਲਈਏ ਕਿ ਇੱਕ ਸਿੱਖ ਗੁਰਸਿੱਖ ਦੇ ਅੰਦਰ ਜੋ ਸੁੱਚਮਤਾ ਦਾ ਫਲਸਫਾ ਆਪਾਂ ਕਹਿ ਲਈਏ ਕਿ ਉਹ ਜ਼ਿਆਦਾਤਰ ਪੰਜਾਬੀਆਂ ਦੇ ਅੰਦਰ ਹੀ ਦੇਖਿਆ ਜਾ ਸਕਦਾ ਹੈ ਤੇ ਨਸ਼ੇ ਪੱਤੇ ਦੇ ਹੱਥਾਂ ਤੋਂ ਆਪਾਂ ਬਚ ਸਕਦੇ ਹਾਂ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਰਤ ਕਰ ਰਹੇ ਹੋ, ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਆਪਣਾ ਹੱਥੀਂ ਕਿਰਤ ਕਰੋ, ਗੁਰੂ ਮਹਾਰਾਜ ਜਿੰਨਾ ਤੁਸੀਂ ਆਪਣਾ ਮਿਹਨਤ ਕਰਦੇ ਰਹੋਗੇ ਗੁਰੂ ਮਹਾਰਾਜ ਭਾਗ ਲਾਉਂਦੇ ਨੇ ਜੀ। ਅਤੇ ਮਹਾਰਾਜ ਰੰਗ ਜ਼ਰੂਰ ਬੰਨ੍ਹਦੇ ਨੇ। ਹੁਣ ਤੁਹਾਡੇ ਸਾਹਮਣੇ ਹੀ ਹੈ ਗੁਰੂ ਸਾਹਿਬ, ਮੈਂ ਪਿਛਲੇ ਇੱਕ ਸਾਲ ਤੋਂ ਕੰਮ ਕਰਨਾ ਸ਼ੁਰੂ ਕਰਿਆ ਸੀਗਾ ਅਤੇ ਬਹੁਤ ਕਿਰਪਾ ਹੈ ਗੁਰੂ ਸਾਹਿਬ ਦੀ ਜੀ।
ਜੇਕਰ ਗੱਲ ਕਰੀ ਜਾਵੇ, ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਜੇ ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਨੇ ਸੰਗ ਸ਼ਰਮ ਮੰਨ ਰਹੇ ਨੇ ਕੰਮ ਕਰਨ ਤੋਂ, ਜਾਂ ਜੇਕਰ ਤੁਹਾਡੇ ਸ਼ੁਰੂਆਤੀ ਦਿਨਾਂ ਦੀ ਗੱਲ ਕਰੀਏ ਤਾਂ ਤੁਹਾਡੇ ਸ਼ੁਰੂਆਤੀ ਦਿਨ ਕਿੱਦਾਂ ਦੇ ਰਹੇ? ਕੋਈ ਮੁਸ਼ਕਿਲ ਸਮੱਸਿਆ ਜਾਂ ਫਿਰ ਗੁਰੂ ਦਾ ਓਟ ਆਸਰਾ ਲੈ ਕੇ ਤੁਸੀਂ ਤੁਰ ਪਏ ਸੀ?
ਸ਼ੁਰੂ ਸ਼ੁਰੂ 'ਚ ਤਾਂ ਤੰਗੀ ਆਈ ਸੀਗੀ। ਪਹਿਲੀ ਤਾਂ ਮੈਂ ਐਕਚੁਅਲ 'ਚ ਦੋ ਜਗ੍ਹਾ ਪਹਿਲਾਂ ਹੀ ਕਾਰਟ ਮੈਂ ਲਾਈ ਸੀਗੀ, ਉੱਥੇ ਵੀ MC ਵਾਲੇ ਜਿਵੇਂ ਤੰਗ ਵਗੈਰਾ ਕਰਦੇ ਨੇ। ਹੁਣ ਉਰੇ ਜਿੱਥੇ ਹੁਣ ਮੈਂ ਪੰਜ ਫੇਸ ਲਾ ਰਿਹਾ ਹਾਂ, ਇੱਥੇ ਵੀ ਬਹੁਤ ਦਿੱਕਤ ਆਉਂਦੀ ਹੈ। ਡੇਲੀ ਮਤਲਬ ਕਿ ਕੰਪਲੇਂਟ ਹੋ ਜਾਂਦੀ ਹੈ, ਡੇਲੀ ਕੋਈ ਨਾ ਕੋਈ ਮਤਲਬ ਕਿ ਗੱਡੀ ਉਰੇ ਆ ਹੀ ਜਾਂਦੀ ਹੈ MC ਦੀ ਵੀ। ਹਾਂ, ਹੁੰਦਾ ਕੀ ਆ, ਹੁਣ ਬਾਕੀ ਸਾਰੇ ਜਿਵੇਂ ਕਾਰਟ ਵਗੈਰਾ ਲਾਉਂਦੇ ਨੇ, ਉਹਨਾਂ ਤੋਂ ਇੰਨੀ ਦਿੱਕਤ ਨਹੀਂ ਹੈਗੀ ਜਿੰਨੀ ਮੇਰੇ ਤੋਂ ਆਇਆ ਜੀ। ਬਿਲਕੁਲ ਜੀ। ਹੁਣ ਜਿਵੇਂ ਸਿੱਖ, ਮੈਂ ਇਹੀ ਚਾਹੁੰਦਾ ਵੀ ਜਿਵੇਂ ਕੋਈ ਸਿੱਖ ਬੰਦਾ ਕੰਮ ਕਰਦਾ ਆ ਤਾਂ ਹਰ ਇੱਕ ਨੂੰ ਸਾਥ ਦੇਣਾ ਚਾਹੀਦਾ ਅਤੇ ਨਾਲ ਹੋ ਕੇ ਕੰਮ ਕਰਵਾਉਣਾ ਚਾਹੀਦਾ ਜੀ।
ਬਿਲਕੁਲ। ਸੋ ਕਹਿਣਾ ਹੈ ਅੰਕਲ ਜੀ ਦਾ ਕਿ ਜੇਕਰ ਕੋਈ ਗੁਰਸਿੱਖ ਕੰਮ ਕਰਦਾ ਹੈ ਜਾਂ ਕੋਈ ਪੰਜਾਬੀ ਬੰਦਾ ਕੰਮ ਕਰਦਾ ਹੈ ਤਾਂ ਹਰ ਇੱਕ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਅਸੀਂ ਖੁਦ ਵੀ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਾਡਾ ਫਰਜ਼ ਹੈ ਕਿ ਇਹਨਾਂ ਗੁਰਸਿੱਖਾਂ ਨੂੰ, ਇਹਨਾਂ ਪੰਜਾਬੀਆਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰੀਏ ਜਿਹੜੇ ਆਪਣੀ ਹੱਥੀਂ ਕਿਰਤ ਪੰਜਾਬ ਦੇ ਵਿੱਚ ਵੀ ਸੰਭਾਲ ਕੇ ਬੈਠੇ ਨੇ। ਹਾਲਾਂਕਿ ਜੇਕਰ ਗੱਲ ਕਰੀ ਜਾਵੇ, ਪੰਜਾਬ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਗਏ ਨੌਜਵਾਨਾਂ ਨੇ ਕਾਫੀ ਰੁਜ਼ਗਾਰ ਬਾਹਰ ਕੀਤੇ ਨੇ ਤੇ ਇਸ ਦੇ ਨਾਲ ਹੀ ਹੱਥੀਂ ਕਿਰਤ ਬਾਹਰਲੇ ਦੇਸ਼ਾਂ ਦੇ ਵਿੱਚ ਜ਼ਰੂਰ ਕੀਤੀ ਹੈ, ਪਰ ਇਸ ਵੇਲੇ ਜੇਕਰ ਅਸੀਂ ਗੱਲ ਕਰੀਏ, ਪੰਜਾਬ ਦੇ ਵਿੱਚ ਹੱਥੀਂ ਕਿਰਤ ਕਰਨਾ ਕਿਤੇ ਨਾ ਕਿਤੇ ਮੁਸ਼ਕਿਲ ਦੱਸਿਆ ਜਾਂਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਕਲ ਨੇ ਵੀ ਦੱਸਿਆ ਹੈ ਕਿ ਇੱਥੇ ਤੰਗ ਪਰੇਸ਼ਾਨੀਆਂ ਕਾਫੀਆਂ ਆਉਂਦੀਆਂ ਨੇ, ਸਰਕਾਰਾਂ ਦਾ ਸਾਥ ਨਹੀਂ ਮਿਲਦਾ। ਪਰ ਮੈਂ ਪੰਜਾਬੀਆਂ ਨੂੰ ਅਪੀਲ ਕਰਾਂਗੀ ਕਿ ਆਪਣੇ ਪੰਜਾਬੀਆਂ ਦਾ ਸਾਥ ਦਿਓ, ਹੱਥੀਂ ਕਿਰਤ ਨੂੰ, ਗੁਰੂ ਨਾਨਕ ਦੇ ਫਲਸਫੇ ਦੀ ਪਹਿਲੇ ਸਿਧਾਂਤ ਨੂੰ, ਕਿਰਤ ਕਰਨ ਨੂੰ ਪੰਜਾਬ ਦੇ ਵਿੱਚ ਬਚਾ ਕੇ ਰੱਖੋ। ਧੰਨਵਾਦ।